ਵਿਧਵਾ ਜਨਾਨੀ ਜਿਸ ਦੀਆਂ 3 ਧੀਆਂ ਹਨ, ਉਸ ਦਾ ਘਰ ਸੀ। ਕੁਝ ਸਮਾਂ ਪਹਿਲਾਂ ਬਰਸਾਤ ਨੇ ਹੀ ਇਹ ਘਰ ਡੇਗ ਦਿੱਤਾ।
ਪਤਾ ਨਹੀਂ ਕੀ ਹੋਇਆ, ਤੁਹਾਨੂੰ ਤਾਂ ਸਾਹਮਣੇ ਹੀ ਆ, ਕੀ ਕਹਿ ਸਕਦੇ। ਬੱਚਿਆਂ ਦੀ ਕਮਾਈ ਹੋਵੇ ਤਾਂ ਫਿਰ ਬੰਦਾ ਹੁੰਦਾ ਵਾ ਤੇ ਵੀਡੀਓ ਮਦਦ ਕਰ ਸਕਦੇ, ਮਿਹਨਤ ਹੀ ਕਰ ਸਕਦੇ ਆ। ਬਾਕੀ ਬੱਚੇ ਦਰਾਣੀ ਦੇ ਸ਼ਹੀਦਾਂ ਸਾਹਿਬ ਗਏ ਆ ਤੇ ਮੈਂ ਇੱਕਦਮ ਡਿੱਗਾ ਤੇ ਮੇਰਾ ਦਰਾਕਾ ਇੱਕਦਮ ਨਿਕਲ ਗਿਆ। ਉਹਨਾਂ ਵੀ ਕੰਮ ਮਾੜਾ ਮੋਟਾ ਬੱਚੇ ਕਰਨ ਤਾਂ ਫੇਰ ਹੀ ਆ। ਹੁਣ ਇਹ ਗੁੱਡੀਆ ਪੜ੍ਹਦੀ ਇੱਕ ਵਿਆਹੀ ਗਈ ਹੈ ਤੇ ਇੱਕ ਦੂਜੀ ਵਾਰੀ ਵਾਲੀ ਹੈ ਦੂਜੀ, ਇਹ 20 ਸਾਲ ਦਾ ਹੋਣ ਲੱਗਾ ਇਹਨੂੰ ਜੀ।
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਰਿਸ਼ ਨਾ ਹੀ ਹੋਇਆ ਕਰੇ ਤਾਂ ਚੰਗਾ ਆ। ਜਦੋਂ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ, ਸਾਡੇ ਵਾਸਤੇ ਮੁਸੀਬਤ, ਸਾਨੂੰ ਰੋਟੀ ਖਾਣੀ ਭੁੱਲ ਜਾਂਦੀ ਹੈ। ਤੇ ਭਾਈ ਭਾਜੀ ਰਾਤੀ ਸਾਰਾ ਹੀ ਅੰਦਰ ਪਾਣੀ ਦੇ ਨਾਲ ਭਰ ਗਿਆ, ਸਾਰੀ ਰਾਤ ਅਸੀਂ ਪਾਣੀ ਕੱਢਦੇ ਰਹੇ ਰਾਤ ਸਾਰੀ। ਵੈਸੇ ਵੀ ਸਾਨੂੰ ਜਦੋਂ ਬਰਸਾਤੀ ਮੌਸਮ ਹੁੰਦਾ ਜਾਂ ਕਿਤੇ ਬੱਦਲ ਬੁੱਦਲ ਹੋ ਜਾਂਦਾ, ਸਾਡੀ ਵੈਸੇ ਹੀ ਨੀਂਦ ਉੱਡ ਜਾਂਦੀ ਆ। ਤੇ ਕੀ ਕਰ ਸਕਦੇ, ਕਿਸੇ ਦਾ ਕੋਈ ਜੀਅ ਕਰੇ ਕੋਈ ਦਵੇ ਜਾਂ ਨਾ ਦਵੇ, ਤੇ ਪਰਮਾਤਮਾ ਤਾਂ ਹਰ ਕਿਸੇ ਨੂੰ ਦਿੰਦਾ ਆ।
ਬਰਸਾਤ ਜਿੱਥੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਲੈ ਕੇ ਆਈ ਹੈ ਇਸ ਸੌਣ ਮਹੀਨੇ ਦੀ, ਕਿਉਂਕਿ ਗਰਮੀ ਦੇ ਵਿੱਚ ਕਈਆਂ ਨੂੰ ਰਾਹਤ ਮਿਲੀ, ਲੇਕਿਨ ਇਹੀ ਬਰਸਾਤ ਕਿਸੇ ਦੇ ਲਈ ਮੁਸੀਬਤਾਂ ਵੀ ਖੜ੍ਹੀਆਂ ਕਰ ਦਿੰਦੀ ਹੈ। ਇੱਕ ਤਸਵੀਰ ਤੁਹਾਨੂੰ ਮੈਂ ਦਿਖਾਵਾਂਗਾ, ਫਤਿਹਗੜ੍ਹ ਚੂੜੀਆਂ ਦੇ 11 ਨੰਬਰ ਵਾਰਡ ਦੀ ਹੈ, ਘਰ ਦੀ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਵਿਧਵਾ ਜਨਾਨੀ ਜਿਸ ਦੀਆਂ 3 ਧੀਆਂ ਹਨ, ਉਸ ਦਾ ਘਰ ਸੀ। ਕੁਝ ਸਮਾਂ ਪਹਿਲਾਂ ਬਰਸਾਤ ਨੇ ਹੀ ਇਹ ਘਰ ਡੇਗ ਦਿੱਤਾ। ਉਸ ਤੋਂ ਬਾਅਦ ਇਸ ਵਿਧਵਾ ਜਨਾਨੀ ਆਪਣੀ ਧੀਆਂ ਨੂੰ ਲੈ ਕੇ ਇਸ ਦੇ ਨਾਲ ਲੱਗਦੇ ਛੋਟੇ ਛੋਟੇ ਕਮਰਿਆਂ 'ਚ ਲੈ ਕੇ ਰਹਿਣਾ ਸ਼ੁਰੂ ਕਰ ਦਿੱਤਾ। ਪਰ ਇਹ ਤਸਵੀਰਾਂ ਤੁਹਾਨੂੰ ਮੈਂ ਤਾਂ ਦਿਖਾ ਰਿਹਾ ਹਾਂ, ਇਹ ਤਸਵੀਰਾਂ ਉਹਨਾਂ ਸਮਾਜ ਸੇਵੀ ਸੰਸਥਾਵਾਂ ਤੱਕ ਜ਼ਰੂਰ ਪਹੁੰਚਣੀਆਂ ਚਾਹੀਦੀਆਂ ਹਨ ਜਿਹੜੇ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਹਨ। ਹੁਣ ਦੂਸਰੇ ਕਮਰੇ ਦੇ ਹਾਲਾਤ ਵੀ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਹਾਂ, ਚੱਲ ਕੇ ਤਸਵੀਰਾਂ ਦਿਖਾਊਂਗਾ ਕਿ ਉੱਥੋਂ ਦੇ ਹਾਲਾਤ ਵੀ ਬਰਸਾਤ ਨੇ ਕੀ ਕੁਝ ਕਰ ਦਿੱਤੇ ਹਨ। ਇਹ ਪਹਿਲਾਂ ਉਸ ਵਿਧਵਾ ਔਰਤ ਦਾ ਘਰ ਜਿਹੜਾ ਡਿੱਗ ਚੁੱਕਾ ਹੈ। ਇਸ ਤੋਂ ਬਾਅਦ ਸਿਰ ਢੱਕਣ ਦੇ ਲਈ, ਧੀਆਂ ਨੂੰ ਪਾਲਣ ਦੇ ਲਈ ਉਹ ਜਿਹੜੇ ਕਮਰਿਆਂ 'ਚ ਗਈ, ਬਰਸਾਤ ਨੇ ਜੋ ਇਸ ਮਹੀਨੇ ਬਰਸਾਤ ਹੋਈ ਉਸਨੇ ਉਹ ਵੀ ਘਰ ਢਾਹ ਦਿੱਤਾ ਹੈ। ਤੇ ਸਮਾਜ ਸੇਵੀ ਸੰਸਥਾਵਾਂ ਨੂੰ ਮੈਂ ਕਹਾਂਗਾ ਕਿ ਜ਼ਰੂਰ ਆਪਣੀ ਦ੍ਰਿਸ਼ਟੀ ਇਸ ਭੈਣ ਦੇ ਉੱਤੇ ਵੀ ਪਾਓ ਤਾਂ ਕਿ ਇਸ ਦਾ ਕੁਝ ਹੱਲ ਹੋ ਸਕੇ, ਆਪਣੇ 3 ਧੀਆਂ ਦੇ ਨਾਲ ਕਿਤੇ ਸਿਰ ਢੱਕਣ ਦੀ ਨੂੰ ਜਗ੍ਹਾ ਮਿਲ ਜਾਵੇ। ਚੱਲ ਕੇ ਤੁਹਾਨੂੰ ਹੁਣ ਦੂਸਰੇ ਕਮਰੇ ਦਿਖਾਉਂਦੇ ਹਾਂ ਜਿਹੜੇ ਕਮਰੇ ਇਸ ਮਹੀਨੇ ਦੀ ਬਰਸਾਤ ਨੇ ਡੇਗ ਦਿੱਤੇ ਹਨ।
ਤੇ ਹੁਣ ਤੁਹਾਨੂੰ ਉਹ ਵੀ ਕਮਰੇ ਵਿਖਾ ਦਿੰਦੇ ਹਾਂ ਜਿੱਥੇ ਇਹ ਵਿਧਵਾ ਔਰਤ ਆਪਣੀਆਂ 3 ਧੀਆਂ ਨਾਲ ਰਹਿ ਰਹੀ ਸੀ। ਤੁਸੀਂ ਇਹ ਕਮਰਾ ਦੇਖ ਸਕਦੇ ਹੋ, ਪਹਿਲਾ ਇਹ ਕਮਰਾ ਹੈ, ਇਹਦੀ ਵੀ ਛੱਤ ਡਿੱਗਣ ਵਾਲੀ ਹੈ ਤੇ ਇਸ ਤੋਂ ਪਿੱਛੇ ਜਿਹੜਾ ਕਮਰਾ ਹੈ ਉਸ ਦੀ ਛੱਤ ਜਿਹੜੀ ਹੈ ਉਹ ਬਿਲਕੁਲ ਹੀ ਡਿੱਗ ਚੁੱਕੀ ਹੈ। ਇੱਥੇ ਇਹ ਮਹਿਲਾ ਆਪਣੀਆਂ ਧੀਆਂ ਨਾਲ ਰਹਿ ਰਹੀ ਸੀ, ਪਰ ਬਰਸਾਤ ਨੇ ਇਹ ਘਰ ਡੇਗ ਦਿੱਤਾ। ਦੂਸਰੇ ਪਾਸੇ ਤੁਹਾਨੂੰ ਇੱਕ ਤਸਵੀਰ ਹੋਰ ਦਿਖਾਵਾਂਗਾ ਕਿ ਇਸ ਕੰਧ ਦੇ ਸਾਹਮਣੇ ਜਿਹੜਾ ਇਹ ਕੰਧ ਨਜ਼ਰ ਆ ਰਹੀ ਹੈ, ਇਹਦੇ ਪਰਲੇ ਪਾਸੇ ਜਿਹੜਾ ਕਮਰਾ ਹੈ ਉਸ ਦੀ ਛੱਤ ਵੀ ਡਿੱਗ ਚੁੱਕੀ ਹੈ। ਜਾਣੀ ਕਿ ਹੁਣ ਇਹ ਭੈਣ ਆਪਣੀਆਂ 3 ਧੀਆਂ ਦੇ ਨਾਲ ਇਸ ਕਮਰੇ 'ਚ ਰਹਿਣ ਨੂੰ ਮਜਬੂਰ ਹੈ ਤੇ ਇਸ ਦੀ ਵੀ ਛੱਤ ਤੁਸੀਂ ਦੇਖ ਸਕਦੇ ਹੋ ਕਿ ਇਸ ਹਾਲਾਤਾਂ 'ਚ ਹੈ ਕਿ ਕਦੇ ਵੀ ਇਹ ਡਿੱਗ ਸਕਦੀ ਹੈ। ਇਸੇ ਕਾਰਨ ਮੈਂ ਪਹਿਲਾਂ ਕਿਹਾ ਸੀ ਕਿ ਬਰਸਾਤ ਜਿੱਥੇ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਲੈ ਕੇ ਆਈ ਹੈ, ਉੱਥੇ ਹੀ ਇਹ ਬਰਸਾਤ ਜਿਹੜੀ ਆ ਕਈਆਂ ਲਈ ਮੁਸੀਬਤ ਵੀ ਬਣ ਕੇ ਆਈ ਹੈ ਤੇ ਇਹੀ ਮੁਸੀਬਤ ਬਣ ਕੇ ਇਹ ਬਰਸਾਤ ਇਸ ਭੈਣ ਦੇ ਸਿਰ 'ਤੇ ਡਿੱਗੀ ਹੈ, ਜਿਸ ਦੀ ਛੱਤ ਜਿਹੜੀ ਆ ਪਹਿਲਾਂ ਤਾਂ ਉਸ ਘਰ ਦੀ ਖੋਹ ਲਈ ਗਈ, ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਇਸ ਘਰ ਦੀ ਛੱਤ ਵੀ ਇਸ ਬਰਸਾਤ ਨੇ ਖੋਹ ਲਈ। ਤਾਂ ਹੈ ਇਸ ਭੈਣ ਨੂੰ ਤੁਹਾਡੀ ਸਾਥ ਦੀ ਜ਼ਰੂਰਤ ਹੈ, ਇਸ ਭੈਣ ਨੂੰ ਤੁਹਾਡੀ ਮਦਦ ਦੀ, ਤਾਂ ਕਿ ਆਪਣੀਆਂ ਧੀਆਂ ਦੇ ਨਾਲ ਉਸ ਜਗ੍ਹਾ 'ਤੇ ਰਹਿ ਸਕੇ ਜਿੱਥੇ ਆਰਾਮ ਦੀ ਜ਼ਿੰਦਗੀ ਬਤੀਤ ਕਰ ਸਕੇ। ਗੱਲਬਾਤ ਕਰ ਲਾਂਗੇ ਉਸ ਭੈਣ ਦੇ ਨਾਲ ਵੀ ਚੱਲ ਕੇ ਕਿ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਹਨਾਂ ਹਾਲਾਤਾਂ ਨੂੰ ਲੈ ਕੇ। ਤਾਂ ਉਹ ਵੀ ਤਸਵੀਰ ਤੁਹਾਨੂੰ ਮੈਂ ਦਿਖਾ ਦਿੰਦਾ ਭੈਣ ਦੀ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਭੈਣ ਇੱਥੇ ਮੌਜੂਦ ਹੈ ਸਾਡੇ ਨਾਲ। ਇੱਧਰ ਉਹ ਕਮਰਾ ਸੀ, ਉਹ ਵੀ ਡਿੱਗ ਚੁੱਕਾ ਹੈ। ਤਾਂ ਹੁਣ ਇਸ ਇੱਕ ਕਮਰੇ ਦੇ ਵਿੱਚ ਇਹਨਾਂ ਨੇ ਇਹ ਰਸੋਈ ਬਣਾਈ ਹੋਈ ਹੈ, ਸਮਾਨ ਇੱਥੇ ਰੱਖਿਆ ਹੋਇਆ ਹੈ, ਬਾਕੀ ਦਾ ਜਿਹੜਾ ਸਮਾਨ ਸੀ ਉਹ ਵਿਹੜੇ ਵਿੱਚ ਹੀ ਰੱਖਿਆ ਹੋਇਆ ਹੈ ਬਾਹਰ। ਗੱਲਬਾਤ ਕਰ ਲਾਂਗੇ ਇਸ ਭੈਣ ਦੇ ਨਾਲ ਵੀ। ਭੈਣ ਜੀ, ਨਾਮ ਕੀ ਜੀ ਆਪਣਾ?
ਹਰਜੀਤ ਕੌਰ।
ਹਰਜੀਤ ਕੌਰ ਜੀ, ਕੀ ਹਾਲਾਤ ਬਣ ਗਏ, ਕਿਉਂ ਬਣ ਗਏ?
ਪਤਾ ਨਹੀਂ ਕੀ ਹੋਇਆ, ਤੁਹਾਨੂੰ ਤਾਂ ਸਾਹਮਣੇ ਹੀ ਆ, ਕੀ ਕਹਿ ਸਕਦੇ। ਬੱਚਿਆਂ ਦੀ ਕਮਾਈ ਹੋਵੇ ਤਾਂ ਫਿਰ ਬੰਦਾ ਹੁੰਦਾ ਵਾ ਤੇ ਵਧੀਆ ਮਦਦ ਕਰ ਸਕਦੇ, ਮਿਹਨਤ ਤੁਸੀਂ ਕਰ ਸਕਦੇ ਆ, ਹੋਰ ਕੀ ਸਕਦੇ।
ਪਹਿਲਾਂ ਉਹ ਵੀ ਮਕਾਨ ਡਿੱਗ ਗਿਆ ਤੇ ਹੁਣ ਇਹ ਵੀ ਡਿੱਗ ਗਿਆ।
ਹਾਂਜੀ, ਉਹ ਡਿੱਗਾ ਪਹਿਲਾਂ ਤੇ ਬਾਅਦ 'ਚ ਆਹ ਡਿੱਗ ਪਿਆ।
ਤੇ ਇਹ ਬਰਸਾਤ ਦੇ ਵਿੱਚ ਹੁਣ ਡਿੱਗਾ ਆ ਕੇ ਮਕਾਨ, ਉਦੋਂ ਅੰਦਰ ਹੀ ਸੀ ਤੁਸੀਂ ਕਿ ਬਾਹਰ ਸੀ?
ਨਹੀਂ, ਅਸੀਂ ਬਾਹਰ ਬੈਠੇ ਸੀ ਨਾ, ਬਾਕੀ ਬੱਚੇ ਦਰਾਣੀ ਦੇ ਸ਼ਹੀਦਾਂ ਸਾਹਿਬ ਗਏ ਤੇ ਅਸੀਂ ਇੱਕਦਮ ਡਿੱਗਾ ਤੇ ਮੇਰਾ ਦਰਾਕਾ ਇੱਕਦਮ ਨਿਕਲ ਗਿਆ ਤੇ ਮੈਂ ਡਰ ਗਈ, ਮੇਰੇ ਦਿਲ ਨੂੰ ਕਾਹਲੀ ਪੈਣ ਬਹਿ ਗਈ ਇੱਕਦਮ ਤੇ ਉਹ ਫਿਰ ਫਟਾਫਟ ਕੁੜੀਆਂ ਨੇ ਪਾਣੀ ਪਿਆ ਤੇ ਫਿਰ ਮੇਰਾ ਸਰੀਰ ਠੀਕ ਹੋਇਆ, ਨਹੀਂ ਤੇ ਦਿਲ ਮੇਰਾ ਟਕ ਟਕ ਵੱਜਣ ਬਹਿ ਗਈ।
ਤੇ ਹੁਣ ਤੇ ਇੱਕੋ ਹੀ ਕਮਰਾ ਮੇਰੇ ਹਿਸਾਬ ਨਾਲ ਰਹਿ ਗਿਆ।
ਹਾਂਜੀ, ਇੱਕੋ ਬਾਹਰ ਅੰਦਰ ਕੰਧ ਰਹਿੰਦੇ ਬਸ।
ਛੱਤਾਂ ਤੇ ਇਹਦੀਆਂ ਵੀ ਮਾੜੀਆਂ ਹੀ ਨੇ।
ਹਾਂਜੀ, ਤੇ ਮਾੜੇ ਤਾਂ ਨਹੀਂ, ਸਾਰੇ ਪਾਸਾ ਮਾੜਾ ਹੀ ਬਸ। ਉੱਧਰ ਕਮਰੇ ਵੀ ਮਾੜੇ, ਉੱਧਰ ਦੇ ਵੀ ਮਾੜੇ ਆ। ਹੁਣ ਬਸ ਇਹ ਕਿ ਹੁਣ ਤਾਂ ਸਾਹਮਣੇ ਹੀ ਆ।
ਤੇ ਹੁਣ ਤੇ ਜਿੱਦਾਂ ਬਰਸਾਤ ਕਹਿੰਦੇ ਨਾ ਲੋਕਾਂ ਲਈ ਖੁਸ਼ੀ ਲੈ ਕੇ ਆਈ ਹੈ, ਤੁਹਾਡੇ ਲਈ ਤੇ ਫਿਰ ਦੁੱਖ ਹੀ ਲੈ ਕੇ ਆ ਗਈ।
ਦੁੱਖ ਲੈ ਕੇ ਆਈ ਸਾਡੇ ਲਈ ਤਾਂ ਬਹੁਤਾ ਦੁੱਖ ਲੱਗ ਗਿਆ ਸਾਨੂੰ ਤੇ ਮੁਸ਼ਕਿਲ ਬਹੁਤਾ ਹੋ ਗਿਆ ਜੀ।
ਤੇ ਜਿਹੜੇ ਕਮਰੇ 'ਚ ਰਹਿ ਰਹੇ ਹੁਣ ਉੱਥੇ ਵੀ ਡਰ ਹੀ ਲੱਗਦਾ ਹੋਊਗਾ ਰਾਤ ਨੂੰ?
ਲੱਗਦਾ, ਰਾਤ ਨੂੰ ਬਹੁਤ ਡਰ ਲੱਗਦਾ। ਬੱਚੇ ਰਾਤੀ ਸੁੱਤੇ ਹੀ ਨਹੀਂ ਸਾਰੀ ਰਾਤ ਹੀ, ਕਦੀ ਅੰਦਰ ਸੌਂਦੇ, ਕਦੀ ਬਾਹਰ ਜਾਂਦੇ। ਜਦੋਂ ਮੀਂਹ ਆਉਂਦਾ ਫਿਰ ਅੰਦਰ ਵੜ ਜਾਈਦਾ ਸੀ ਤੇ ਜਦੋਂ ਹਟ ਜਾਂਦਾ ਫਿਰ ਬਾਹਰ ਲੰਮੇ ਪੈ ਜਾਈਦਾ ਸੀ।
ਤੇ ਤੁਹਾਡੇ ਪਤੀ ਦੀ ਮੌਤ ਕਦੋਂ ਹੋਈ, ਕਿੱਦਾਂ ਹੋਈ?
ਉਹ ਬਹੁਤ ਠੀਕ ਨਹੀਂ ਰਹੇ, ਬੁਖਾਰ ਚੜ੍ਹਦੇ, ਕੈਂਸਰ ਜਿਹੀ ਹੋ ਗਈ ਅੰਦਰ ਉਹਨਾਂ ਦੇ। ਸਾਲ ਹੋ ਗਿਆ ਉਹਨਾਂ ਨੂੰ ਹੋ ਗਏ, ਦੂਜਾ ਸਾਲ ਲੱਗ ਗਿਆ।
ਤੇ 3 ਧੀਆਂ ਨੂੰ ਲੈ ਕੇ ਤੁਸੀਂ ਰਹਿ ਰਹੇ ਹੋ, ਘਰ ਦਾ ਕਿੱਦਾਂ ਖਰਚਾ ਚੱਲਦਾ?
ਘਰ ਦਾ ਫਿਰ ਬੱਚੇ ਨੂੰ ਇੱਦਾਂ ਪੈਨਸ਼ਨ ਮਾੜੀ ਮੋਟੀ ਮੋਟੀ, ਉਹਨਾਂ ਸਾਰਾ ਕੰਮ ਸਾਰ ਲਈਦਾ ਵਾ। ਉਹਨਾਂ ਵੀ ਕੰਮ ਮਾੜਾ ਮੋਟਾ ਬੱਚੇ ਕਰਨ ਫੇਰ ਹੀ ਹੈ। ਹੁਣ ਇਹ ਗੁੱਡੀਆ ਪੜ੍ਹਦੀ, ਇੱਕ ਵਿਆਹੀ ਗਈ ਹੈ ਅਤੇ ਇੱਕ ਦੂਜੀ ਵਿਆਹੀ ਜਾਣੀ ਹਜੇ ਵੀ ਦੂਜੀ, ਇਹ 20 ਸਾਲ ਦਾ ਹੋਣ ਲੱਗਾ ਇਹਨੂੰ ਜੀ।
ਠੀਕ ਹੈ। ਕਿੰਨੀ ਪੈਨਸ਼ਨ ਆਉਂਦੀ ਇੱਕ ਜੀ ਦੀ?
1500 ਇੱਕ ਇਹਨਾਂ ਦੀ ਆਉਂਦੀ ਹੈ।
ਦੋ ਧੀਆਂ ਤੇ ਇੱਕ ਤੁਸੀਂ ਹੈ ਨਾ, ਇੱਕ ਤੇ ਵਿਆਹੀ ਗਈ, ਮਤਲਬ 4500 ਰੁਪਈਆ ਉਹ 4500 ਨਾਲ ਚੱਲ ਜਾਂਦਾ ਘਰ ਦਾ?
ਨਹੀਂ, ਮਾੜਾ ਮੋਟਾ ਤਾਂ ਕਰਨਾ ਪੈਂਦਾ ਵਾ ਤੇ ਨਹੀਂ ਸਰਦਾ, ਉਹਨਾਂ ਨੂੰ ਨਹੀਂ ਸਰਦਾ। ਉਹਨਾਂ ਬੜਾ ਮੁਸ਼ਕਿਲ ਕੰਮ ਸਾਰ, ਕੋਈ ਮਦਦ ਕੋਈ ਕਰੇ ਤਾਂ ਫੇਰ ਹੀ ਹੁੰਦਾ ਵਾ ਕਿ ਚੱਲ ਥੋੜ੍ਹਾ ਬਹੁਤਾ ਕੋਈ ਕਰਦਾ ਹੋਵੇ ਫੇਰ ਹੀ ਹੈ। ਕੋਈ ਮਦਦ ਨਹੀਂ ਕਰਦਾ ਕੋਈ।
ਤੇ ਕਿਸੇ ਨੇ MC ਨਾਲ ਗੱਲ ਕੀਤੀ ਹੋਵੇ ਜਾਂ ਕਿਸੇ ਨਾਲ ਵਿਧਾਇਕ ਨਾਲ ਗੱਲ ਕੀਤੀ ਹੋਵੇ ਮੇਰੀ ਮਦਦ?
ਵੋਟਾਂ ਲੈਣ ਆ ਕੇ ਕੋਈ ਬਾਅਦ 'ਚ ਨਹੀਂ ਵੜਿਆ, ਕੋਈ ਨਹੀਂ ਵੜਿਆ। ਬਸ ਵੋਟਾਂ ਲੈਣ ਮੰਗਦੇ ਬਸ, ਮੁੜ ਕੇ ਬਾਅਦ 'ਚ ਕੋਈ ਨਹੀਂ ਆਉਂਦਾ।
ਹੁਣ ਸਮਾਨ ਹੀ ਤੁਹਾਡਾ ਮੇਰਾ ਵੇਖਿਆ ਵਿਹੜੇ 'ਚ ਹੀ ਬਾਹਰ ਪਿਆ।
ਹਾਂਜੀ, ਵਿਹੜੇ 'ਚ ਬੱਚੇ ਨੂੰ ਕੱਢਣ ਡਈ ਮੈਂ, ਸਮਾਨ ਕੱਢਣ ਡਈ ਹਾਂ ਤੇ ਉਹ ਸਾਰਾ ਖਰਾਬ ਹੋ ਗਿਆ ਵਾ ਤੇ ਮੀਂਹ ਕਰਕੇ ਝੱਟ ਹੋ ਜਾਂਦਾ ਵਾ ਤੇ।
ਤੇ ਜਿਹੜੀ ਬਰਸਾਤ ਹੁਣ ਵੀ ਹੋਣ ਡਈ, ਰਾਤ ਵੀ ਹੋਈ ਬਰਸਾਤ, ਫਿਰ ਕਿੱਦਾਂ ਦਿਨ ਕੱਟਿਆ?
ਰਾਤੀ ਬਹਿ ਕੇ ਕੱਟ ਲਿਆਈ ਤੇ ਫਿਰ ਕੀ ਕਰਦੇ ਸਕਦੇ, ਬਹਿ ਕਦੀ ਉੱਧਰ ਬਹਿ, ਕਦੀ ਉੱਥੇ ਬਹਿ ਤੇ ਕਦੀ ਉੱਥੇ ਬਹਿ ਜਾਂਦੇ। ਉਹਦੇ ਕਰਕੇ ਨਹੀਂ ਫਿਰ ਹੋ ਗਿਆ ਜ਼ਿਆਦਾ ਹੀ। ਤੇ ਉਹਦੇ ਜਾਂ ਪਾਣੀ ਕੱਢ ਸਾਰੀ ਰਾਤ ਪਾਣੀ ਕੱਢਦੇ ਰਹੇ ਰਾਤ ਨੂੰ ਤੇ ਬੈੱਡ ਖਰਾਬ ਹੋਣ ਡੇ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਲਫ਼ਜ਼ਾਂ 'ਚ, ਕਿਉਂਕਿ ਦਾਨੀ ਸੱਜਣ ਬਹੁਤ ਨੇ, ਸਮਾਜ ਸੇਵੀ ਬਹੁਤ ਨੇ ਜਿਹੜੇ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ।
ਮਦਦ ਤੁਸੀਂ ਕਰ ਸਕਦੇ, ਤੁਹਾਡੇ ਸਾਹਮਣੇ ਵਾ, ਵੇਖੋ ਤੁਸੀਂ ਮਦਦ ਕਰੋ ਤਾਂ ਹੀ ਸਾਡਾ ਬਣੂ, ਕੁਛ ਬਣੂਗਾ, ਤਾਂ ਹੀ ਧੀਆਂ ਮੇਰੇ ਵਿਆਹੀ ਜਾਊਗੀਆਂ ਬਾਕੀ।
ਜੀ ਬਿਲਕੁਲ, ਇਸ ਭੈਣ ਦਾ ਇਹ ਘਰ, ਪਹਿਲਾਂ ਇੱਕ ਘਰ ਜਿਹੜਾ ਤੁਹਾਨੂੰ ਦਿਖਾਇਆ ਉਹ ਡਿੱਗ ਗਿਆ, ਤਾਂ ਹੁਣ ਇਸ ਵਾਰ ਇਹ ਘਰ ਦਾ ਕਮਰੇ ਜਿਹੜੇ ਨੇ ਉਹ ਡਿੱਗਣੇ ਸ਼ੁਰੂ ਹੋ ਗਏ। ਤੇ ਇਹ ਭੈਣ ਹੁਣ ਆਪਣੇ 3 ਧੀਆਂ ਨਾਲ ਇੱਥੇ ਰਹਿੰਦੀ ਹੈ। ਇੱਕ ਭੈਣ ਹੋਰ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਭੈਣ, ਕਿਵੇਂ ਗੁਜ਼ਾਰਾ ਹੋ ਰਿਹਾ? ਉਹ ਵਿਡੋ, ਤੁਸੀਂ ਵੀ ਨਾਲ ਰਹਿ ਰਹੇ ਹੋ ਇੱਥੇ ਹਨਾ, 3 ਧੀਆਂ ਉਹਨਾਂ ਦੀਆਂ।
ਹਾਂਜੀ, ਬਹੁਤ ਮੁਸ਼ਕਲ ਨਾਲ ਪਰਮਾਤਮਾ ਹੀ ਸਾਨੂੰ ਹੱਥ ਦੇ ਕੇ ਰੱਖਣ ਵਾਲਾ ਜਿੰਨਾ ਬਚਾਇਆ। ਅਸੀਂ ਥੱਲੇ ਸਪੋਰਟ ਦੇ ਕੇ ਤੇ ਫੇਰ ਅਸੀਂ ਸਮਾਨ ਬਾਹਰ ਕੱਢਿਆ। ਅਜੇ ਬਾਹਰ ਕੱਢਿਆ ਹੀ ਆ ਤੇ ਚਲੋ ਮਗਰੋਂ ਸ਼ਾਮੀ ਕੱਢਿਆ, ਕੁਝ ਰਹਿ ਗਿਆ ਮਾੜਾ ਮੋਟਾ, ਉਹ ਚਲੋ ਹੁਣ ਜਿਹੜਾ ਥੱਲੇ ਟੁੱਟਣਾ ਹੀ ਟੁੱਟ ਗਿਆ, ਬਾਕੀ ਕੱਢ ਲਿਆ ਥੱਲੇ ਸਪੋਰਟਾਂ ਦੇ ਕੇ।
ਇਸ ਗਰਮੀ ਦੇ ਵਿੱਚ ਜਿੰਨੀ ਗਰਮੀ ਪਈ, ਲੋਕੀ ਜੇ ਦੁਆਵਾਂ ਕਰਦੇ ਬਰਸਾਤ ਹੋਵੇ, ਲੋਕਾਂ ਦੇ ਮਨ ਤੇ ਖੁਸ਼ੀ
ਕਰਦੇ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਰਿਸ਼ ਨਾ ਹੀ ਹੋਇਆ ਕਰੇ ਤੇ ਚੰਗਾ ਆ। ਜਦੋਂ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ, ਸਾਡੇ ਵਾਸਤੇ ਮੁਸੀਬਤ, ਸਾਨੂੰ ਰੋਟੀ ਖਾਣੀ ਭੁੱਲ ਜਾਂਦੀ ਆ। ਹਾਂਜੀ।
ਹੁਣ ਵੀ ਮੈਂ ਵੇਖਿਆ ਤੁਸੀਂ ਸਮਾਨ ਹਾਲੇ ਕੱਢਣ ਡੇ।
ਕੱਢਦੇ ਪਏ ਭਾਜੀ, ਰਾਤੀ ਸਾਰਾ ਹੀ ਅੰਦਰ ਪਾਣੀ ਦੇ ਨਾਲ ਭਰ ਗਿਆ। ਸਾਰੀ ਰਾਤ ਅਸੀਂ ਪਾਣੀ ਕੱਢਦੇ ਰਹੇ ਰਾਤ ਸਾਰੀ। ਬੱਚਿਆਂ ਨੇ ਵੀ ਨਹੀਂ ਸੁੱਤੇ ਹੈਗੇ ਤੇ ਆਪ ਵੀ ਅਸੀਂ ਨਹੀਂ ਸੌਂ ਕੇ ਵੇਖਿਆ। ਵੈਸੇ ਵੀ ਸਾਨੂੰ ਜਦੋਂ ਬਰਸਾਤੀ ਮੌਸਮ ਹੁੰਦਾ ਜਾਂ ਕਿਤੇ ਬੱਦਲ ਬੁੱਦਲ ਹੋ ਜਾਂਦਾ, ਸਾਡੀ ਵੈਸੇ ਹੀ ਨੀਂਦ ਉੱਡ ਜਾਂਦੀ ਆ।
ਤੇ ਇਹ ਇਸ ਕਮਰੇ 'ਚ ਰਹਿ ਰਹੇ, ਇਹਦੀ ਵੀ ਹਾਲਾਤ ਮੇਰੇ ਹਿਸਾਬ ਨਾਲ ਡਿੱਗਣ ਹੀ ਵਾਲੀ ਆ ਛੱਤ।
ਹਾਂਜੀ ਭਾਜੀ, ਡਿੱਗਣ ਵਾਲੀ। ਅਸੀਂ ਡਰ ਕੇ ਸੌਂਦੇ ਹਾਂ ਰਾਤ, ਅਸੀਂ ਜਾਗ ਕੇ ਕੱਟਦੇ ਕਿ ਪਤਾ ਨਹੀਂ ਕਿਹੜੇ ਵੇਲੇ ਕਿੱਥੋਂ ਡਿੱਗ ਪੈਣੀ ਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੁਣ ਤੱਕ ਕਿਸੇ ਨੇ ਬਾਂਹ ਫੜੀ? ਕਿਉਂਕਿ ਵੋਟਾਂ ਲੈਣ ਵਾਲੇ ਤਾਂ ਸਾਰੇ ਆ ਜਾਂਦੇ ਆ।
ਹਾਂਜੀ ਭਾਜੀ, ਕਿਸੇ ਨੇ ਨਹੀਂ। ਕਿੰਨੀ ਵਾਰੀ ਅਸੀਂ ਫਾਰਮ ਭਰ ਭਰ ਕਮੇਟੀ ਘਰ ਦਿੱਤੇ, ਆਪਣੇ ਹੱਥੀਂ ਦੇ ਕੇ ਆਏ ਆ। ਜਦੋਂ ਦੇ ਕੇ ਆਉਂਦੇ, ਉੱਥੇ ਸਾਡੇ ਨਾ ਇੱਕ ਨੁੱਕਰੇ ਲਾ ਕੇ ਰੱਖੇ ਹੁੰਦੇ ਆ। ਫਿਰ ਹਾਰ ਕੇ ਅਸੀਂ ਇਹ ਕਹਿ ਕੇ ਚਲੋ ਜਾ ਕੇ ਵੇਖਦੇ ਹਾਂ ਵੀ ਦਿੱਤੇ ਕਿ ਨਹੀਂ ਦਿੱਤੇ। ਫਿਰ ਜਿਹੜੇ ਕਾਫੀ ਚਿਰ ਦੇ ਅਸੀਂ ਦਿੱਤੇ ਸੀ, ਉਹ ਇਹਨਾਂ ਨੇ ਕੱਢ ਕੇ ਤੇ ਸਾਨੂੰ ਫੜਾ ਤੇ ਕਿ ਤੁਹਾਡੇ ਪ੍ਰੂਫ ਇਹਦੇ ਵਿੱਚ ਪੂਰੇ ਨਹੀਂ ਹੈਗੇ। ਅਸੀਂ ਆਹ ਹੁਣ ਐਤਕੀ ਫਿਰ ਮਾਰਚ ਮਹੀਨੇ ਦਿੱਤੇ ਸੀਗੇ, 25 ਮਾਰਚ, 30 ਮਾਰਚ ਤੱਕ ਕਹਿੰਦੇ ਹੈਗੀ ਇਹਨਾਂ ਦੀ ਡੇਟ, ਤੇ ਅਸੀਂ ਦਿੱਤੇ ਸੀਗੇ 25 ਮਾਰਚ ਨੂੰ ਸਾਰੇ ਪ੍ਰੂਫ ਫੇਰ ਇਹਨਾਂ ਨੂੰ, ਤੇ ਪਰ ਉਹ ਵੀ ਇਹਨਾਂ ਨੇ ਫਾਰਮ ਪਤਾ ਨਹੀਂ ਕਿੱਥੇ ਰੱਖ ਦਿੱਤੇ, ਉਹ ਵੀ ਨਹੀਂ ਗਾਂਹ ਭੇਜੇ ਹੈਗੇ। ਤੇ ਜਿਹੜੇ ਉਸ ਤੋਂ ਪਹਿਲਾਂ ਦਿੱਤੇ ਸੀ, ਉਹ ਇਹਨਾਂ ਨੇ ਕੱਢ ਕੇ ਸਾਨੂੰ ਫੜਾ ਦਿੱਤੇ ਕਿ ਇਹਦੇ 'ਚ ਪ੍ਰੂਫ ਨਹੀਂ ਹੈਗੇ। ਫਿਰ ਅਸੀਂ ਦੁਬਾਰਾ ਸਾਰੇ ਫਾਰਮ ਇਹਨਾਂ ਨੂੰ ਭਰ ਕੇ ਤੇ ਦਿੱਤੇ ਆ। ਇਹ ਅੱਗੇ ਤੱਕ ਕੋਈ ਨਹੀਂ ਭਾਜੀ ਹੋਇਆ।
ਮਸਲਾ ਹੱਲ ਨਹੀਂ ਹੋਇਆ?
ਜਦੋਂ ਵੋਟਾਂ ਲੈਣੀਆਂ ਫੇਰ ਫੇਰੇ ਤੇ ਫੇਰਾ ਮਾਰਦੇ ਆ, ਜਿਹੜੀ ਮਰਜ਼ੀ ਪਾਰਟੀ ਵਾਲੇ ਹੋਣ। ਉਂਝ ਅੱਗੋਂ ਪਿੱਛੋਂ ਆ ਕੇ ਕਦੀ ਨਹੀਂ ਸਾਨੂੰ ਕਿਸੇ ਨੇ ਪੁੱਛਿਆ ਹੈਗਾ ਵੀ ਤੁਸੀਂ ਕਿਹੜੇ ਹਾਲਾਤਾਂ 'ਚ ਰਹਿਣ ਡਏ ਹੋ, ਕਿਵੇਂ ਤੁਸੀਂ ਟਾਈਮ ਪਾਸ ਕਰਦੇ ਹੋ।
ਮਨ ਭਰ ਗਿਆ ਭੈਣ, ਮੈਂ ਅੱਖਾਂ 'ਚ ਅੱਥਰੂ ਵੇਖ ਲਏ।
ਤੇ ਕੀ ਕਰ ਸਕਦੇ, ਚਲੋ ਅਸੀਂ ਤਾਂ ਪਰਮਾਤਮਾ ਅੱਗੇ ਹੱਥ ਜੋੜਨੇ, ਪਰਮਾਤਮਾ ਮਹਾਰਾਜ ਰਖਵਾਲਾ ਆ, ਉਹੀ ਸਭ ਨੂੰ ਦੇਣ ਡਿਆ, ਠੀਕ ਹੈ ਨਾ। ਤੇ ਕੀ ਕਰ ਸਕਦੇ, ਕਿਸੇ ਦਾ ਕੋਈ ਜੀਅ ਕਰੇ ਕੋਈ ਦਵੇ ਜਾਂ ਨਾ ਦਵੇ, ਤੇ ਪਰਮਾਤਮਾ ਤਾਂ ਹਰ ਕਿਸੇ ਨੂੰ ਦਿੰਦਾ ਆ।
ਜੀ ਬਿਲਕੁਲ, ਇਹ ਭੈਣਾਂ ਇੱਥੇ ਰਹਿ ਰਹੀਆਂ ਨੇ। ਇੱਕ ਭੈਣ ਦੀਆਂ 3 ਧੀਆਂ ਨੇ, ਵਿਧਵਾ ਹੈ ਉਹ, ਪਰ ਇਸ ਕਮਰੇ 'ਚ ਰਹਿਣ ਦੇ ਹਾਲਾਤ ਤੁਸੀਂ ਦੇਖ ਲਵੋ ਕਿ ਪਹਿਲਾਂ ਤੇ ਉਹ ਘਰ ਡਿੱਗਾ, ਫਿਰ ਇਹ ਘਰ ਡਿੱਗ ਗਿਆ। ਤਾਂ ਇੰਨਾ ਕੁ ਫਾਇਦਾ ਰਿਹਾ, ਇੰਨਾ ਕੁ ਇਹਨਾਂ ਦਾ ਬਚਾਅ ਹੋ ਗਿਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਮਾਨ ਸਾਰਾ ਖਰਾਬ ਹੋ ਗਿਆ, ਕਮਰਾ ਡਿੱਗ ਗਿਆ। ਇਹਦੇ ਨਾਲ ਦਾ ਕਮਰਾ ਵੀ ਜਿਹੜਾ ਉਹ ਬਿਲਕੁਲ ਡਿੱਗਣ ਦੇ ਕਿਨਾਰੇ ਹੈ। ਤੇ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਬਰਸਾਤ ਨਾ ਲਿਆਵੇ, ਕਿਉਂਕਿ ਜਦੋਂ ਬਰਸਾਤ ਆਉਂਦੀ ਹੈ ਤਾਂ ਸਾਨੂੰ ਆਪਣੀ ਜਾਨ ਦੀ ਬਣ ਜਾਂਦੀ ਹੈ, ਮੁਸੀਬਤ ਸਾਡੇ ਲਈ ਖੜ੍ਹੀ ਹੋ ਜਾਂਦੀ ਹੈ। ਤੇ ਇਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ, ਕਿਉਂਕਿ 3 ਧੀਆਂ ਹਨ, ਵਿਧਵਾ ਜਨਾਨੀ ਹੈ, ਜਿਹਦੇ ਕਰਕੇ ਇੱਥੇ ਹੀ ਇਹਨਾਂ ਨੂੰ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਤਾਂ ਅਸੀਂ ਆਪਣਾ ਸਕਰੀਨ ਦੇ ਉੱਤੇ ਇਹਨਾਂ ਦਾ ਫੋਨ ਨੰਬਰ ਅਤੇ ਇਹਨਾਂ ਦਾ ਅਕਾਊਂਟ ਨੰਬਰ ਵੀ ਸ਼ੇਅਰ ਕਰ ਦਿਆਂਗੇ ਤੁਹਾਡੇ ਨਾਲ। ਜਿਹੜਾ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਅੱਗੇ ਆਵੇਗੀ ਜਾਂ ਇਹਨਾਂ ਤੱਕ ਰਾਬਤਾ ਕਾਇਮ ਕਰਨਾ ਚਾਹੁੰਦੀ ਹੈ, ਉਹ ਉਸ ਨੰਬਰ ਦੇ ਜ਼ਰੀਏ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੀ ਹੈ। ਜ਼ਰੂਰਤ ਹੈ ਇਹਨਾਂ ਨੂੰ ਤੁਹਾਡੀ ਮਦਦ ਦੀ, ਕਿਉਂਕਿ ਬਰਸਾਤ ਅਜੇ ਹੋ ਰਹੀ ਹੈ, ਮਕਾਨ ਲਗਾਤਾਰ ਇਹਨਾਂ ਦਾ ਡਿੱਗ ਰਿਹਾ ਹੈ, ਤਾਂ ਅਜੇ ਜਾਨੀ ਨੁਕਸਾਨ ਦਾ ਬਚਾਅ ਹੈ, ਤਾਂ ਉਸ ਤੋਂ ਪਹਿਲਾਂ ਹੀ ਇਹਨਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।